ਕਿਹੜੀਆਂ ਨੇ ਆਹ?
ਪਰਸ਼ੀਅਨ। ਪਰਸ਼ੀਅਨ ਵੀ। ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Veeraaj vlogs ਤੇ। ਤਾਂ ਅੱਜ ਅਸੀਂ ਆਏ ਆ Patiala polo ground dog show ਦੇਖਣ ਵਾਸਤੇ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵਲੌਗ ਨੂੰ ਪੂਰਾ ਦੇਖਿਓ, ਕਿਉਂਕਿ ਅਸੀਂ ਡਿਫਰੈਂਟ ਟਾਈਪਸ ਦੀਆਂ ਜਿੰਨੀਆਂ ਵੀ ਬਰੀਡਸ ਨੇ ਡੌਗਸ ਦੀਆਂ, ਤੁਹਾਨੂੰ ਉਹ ਦਿਖਾਵਾਂਗੇ, ਪ੍ਰਾਈਸ ਵਗੈਰਾ ਮੈਂਸ਼ਨ ਕਰਾਂਗੇ ਐਂਡ ਜਿਹੜੇ ਵੀ ਡੌਗ ਲਵਰਸ ਨੇ ਉਹਨਾਂ ਲਈ ਇਹ ਵਲੌਗ ਬਹੁਤ ਵਧੀਆ ਆ। ਤੇ ਆਜੋ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਮੇਲੇ ਨੂੰ ਲੈ ਕੇ ਚੱਲੀਏ।
ਕਿਊਟ ਹੈ।
ਕਿਵੇਂ ਲੱਗ ਰਿਹਾ?
ਬਹੁਤ ਹਲਕੀ ਜਿਹੀ ਰੂ ਵਰਗੀ।
ਇਹਦਾ 8 ਤੋਂ 9 ਟਰਾਈ ਕਲਚਰ ਫੀਮੇਲ ਹੈ ਜੀ।
ਅੱਛਾ ਜੀ।
ਦੇਖੋ ਜੀ, ਸਨੋ ਵਾਈਟ ਹੈ, ਸਮਾਲ ਸਾਈਜ਼ ਦੇ ਵਿੱਚ।
ਤੇ ਕਿਹੜੀ ਜਗ੍ਹਾ ਤੋਂ ਆਏ ਆ ਬਾਈ ਆਪਾਂ?
ਆਪਨ ਡਿਸਟ੍ਰਿਕਟ ਲੁਧਿਆਣਾ, ਨੀਅਰ ਮਲੇਰਕੋਟਲਾ ਪੈ ਜਾਂਦਾ ਜੀ।
ਤੇ ਆਪਣੇ ਕੋਲ ਸਾਰੇ ਤਰ੍ਹਾਂ ਦੇ?
ਆਲ ਬਰੀਡ ਜੀ।
ਅੱਛਾ ਜੀ।
ਅਵੇਲੇਬਲ ਹੈ, ਡਿਲੀਵਰੀ ਅਵੇਲੇਬਲ ਹੈ।
ਡਿਲੀਵਰੀ ਆਲ ਓਵਰ ਇੰਡੀਆ ਦੇ ਵਿੱਚ?
ਆਲ ਓਵਰ ਇੰਡੀਆ ਜੀ।
ਠੀਕ ਹੈ ਜੀ। ਆਪਣਾ ਨੰਬਰ ਜ਼ਰੂਰ ਦੱਸ ਦਿਓ ਬਾਈ।
9855373245।
ਤਾਂ ਜੇ ਕਿਸੇ ਨੇ ਮਤਲਬ ਡੌਗ ਪਰਚੇਜ਼ ਕਰਨਾ ਹੋਵੇ, ਬਾਈ ਕੋਲ ਬਹੁਤ ਸੋਹਣੀਆਂ ਬਰੀਡਸ ਨੇ ਤੇ ਤੁਸੀਂ ਲੈ ਸਕਦੇ ਹੋ। ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਵੀ ਅਵੇਲੇਬਲ ਹੈ। ਤੇ ਇਹ ਬਾਈ ਜੀ ਦਾ ਕਾਰਡ ਹੈ ਤੇ ਬਹੁਤ ਪਿਆਰਾ, ਠੀਕ ਹੈ। ਬਾਕੀ ਚਲੋ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਤਰ੍ਹਾਂ ਦੀਆਂ ਸ਼ਾਪਸ ਵੀ ਲੱਗੀਆਂ ਨੇ ਡੌਗਸ ਦੀ ਫੀਡਿੰਗ ਦੇ ਰਿਗਾਰਡਿੰਗਲੀ, ਜਿਹੜਾ ਹਨਾ ਡੌਗ ਦੀ ਐਸੈਸਰੀਜ਼ ਵਗੈਰਾ ਹੁੰਦੀ ਹੈ, ਤਾਂ ਬੇਦੀ ਪੈਟ ਵਰਲਡਸ ਵਾਲੇ ਨੇ, ਫੁਹਾਰਾ ਚੌਂਕ ਦੇ ਵਿੱਚ ਇਹਨਾਂ ਦੀ ਸ਼ਾਪ ਹੈ।
ਆ ਹੈਗਾ ਜਿੱਦਾਂ ਨਾ ਇਹ 180 ਦੇ ਤਿੰਨ ਪੈਕਟ ਨੇ ਜੀ ਆ।
ਤਾਂ ਹਾਂਜੀ ਭਾਜੀ।
ਜੇ ਤੁਸੀਂ ਸਟਰੀਟ ਡੌਗ ਦੀ ਸੇਵਾ ਕਰਨਾ ਚਾਹੁੰਦੇ ਹੋ, ਆਹ ਸਿਰਫ 30 ਰੁਪਏ ਦਾ ਕਾਲਰ ਹੈ ਰੇਡੀਅਮ ਜੀ।
ਅੱਛਾ ਜੀ। ਓ ਜੀ।
ਆਹ ਸਿਰਫ 70 ਰੁਪਏ ਦੀ ਲੀਸ਼ ਹੈ ਜੀ। ਆਹ ਵਾਲੀ ਜੀ।
ਅੱਛਾ ਜੀ।
ਆਹ ਫਿਰ ਆ ਗਈਆਂ 40 ਰੁਪਏ, 50 ਰੁਪਏ ਜੀ। ਉਸ ਤੋਂ ਬਾਅਦ ਫਿਰ 100 ਰੁਪਏ ਕਿਲੋ ਚੂ ਸਟਿਕ ਆ ਗਈ ਜੀ। ਆਹ ਆ ਗਿਆ ਜੀ 100 ਰੁਪਏ ਦਾ ਡੋਂਗਾ ਸਿਰਫ, ਸਟੇਨਲੈਸ ਸਟੀਲ ਦਾ, ਇਸ ਤੋਂ ਵੱਡਾ 150 ਦਾ ਜੀ। ਹੋਰ ਬਹੁਤ ਚੀਜ਼ਾਂ ਨੇ, ਇਕੱਲਾ ਡੌਗ ਦਾ ਨਹੀਂ, ਬਰਡਸ ਦਾ, ਕੈਟ ਦਾ, ਆਪਣੇ ਉਸ ਤੋਂ ਇਲਾਵਾ ਕਹਿੰਦੇ ਫਿਸ਼ਿਸ ਦਾ ਸਮਾਨ ਸਾਰਾ ਹੋਲਸੇਲ ਮਿਲੇਗਾ ਫੁਹਾਰਾ ਚੌਂਕ ਤੇ ਬੇਦੀ ਪੈਟ ਵਰਲਡ।
ਠੀਕ ਹੈ। ਮੈਡੀਸਿਨ ਵਗੈਰਾ ਵੀ ਪ੍ਰੋਵਾਈਡ ਕਰਦੇ ਹੋ ਭਾਜੀ?
ਮੈਡੀਸਨ ਡਾਕਟਰ ਸਾਹਿਬ ਉੱਥੇ ਬਹਿੰਦੇ ਨੇ, ਐਸ ਕੇ ਗੁਪਤਾ ਜੀ, ਉਹ ਪ੍ਰੋਵਾਈਡ ਕਰਦੇ ਨੇ, ਡਾਕਟਰ ਐਸ ਕੇ ਗੁਪਤਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੋ ਵੀ ਤੁਸੀਂ ਲੈਣਾ ਪੈਟ ਦਾ ਸਮਾਨ ਤੇ ਬਾਕੀ ਜੇ ਉਹ ਲੈਣੇ ਆ, ਪੈਟਸ ਲੈਣੇ ਆ, ਉਹ ਹੋਲਸੇਲ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾ ਕੇ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਚਾਹੇ ਡੌਗ ਦੇ ਕੇਜ ਲੈ ਲਓ, ਚਾਹੇ ਕੈਟ ਦੇ, ਸਾਰਾ ਕੁਝ ਹੋਲਸੇਲ ਹੈ।
ਓ ਇੱਥੇ ਕੇਸ ਵਗੈਰਾ ਵੀ ਪਏ ਨੇ ਡੌਗਸ ਦੇ, ਤੇ ਜੋ ਵੀ ਸਮਾਨ ਵਗੈਰਾ ਲੈਣਾ ਹੈ ਡੌਗ ਦੀ ਫੀਡਿੰਗ ਵਾਸਤੇ, ਬਹੁਤ ਹੀ ਸਸਤੇ ਰੇਟ ਤੇ ਮਿਲਦੇ ਆ। ਤਾਂ ਤੁਸੀਂ ਫੁਹਾਰਾ ਚੌਂਕ ਆ ਕੇ ਵਿਜ਼ਿਟ ਕਰ ਸਕਦੇ ਹੋ। ਇਹ ਸਰ ਦਾ ਮੋਬਾਈਲ ਨੰਬਰ ਹੈ ਤੇ ਕਿਸੇ ਵੀ ਟਾਈਮ ਵਿਜ਼ਿਟ ਕਰ ਸਕਦੇ ਹੋ।
Thank you ਭਾਜੀ, thank you.
ਸ਼ੁਕਰੀਆ ਜੀ। ਆ ਬਾਈ ਲੈ ਕੇ ਆਏ ਨੇ ਅਮਰੀਕਨ ਬੁਲੀ। ਇੱਥੇ ਨਾ ਕਾਫੀ ਰੇਸਰ ਡੌਗ ਵੀ ਤੁਹਾਨੂੰ ਅਵੇਲੇਬਲ ਮਿਲਣਗੇ।
ਨੰਬਰ ਤੋਂ ਕਦੇ ਹਾਰੀ।
ਕਿਹੜੀ ਵੈਰਾਈਟੀ ਹੈ?
ਇਹ ਟੋਏ ਪਾਉ ਵੀਰੇ।
ਟੋਏ ਪੌਮ।
ਹਾਂਜੀ, ਅਸੀਂ ਨਾਭੇ ਲਵੋ ਆ ਵੀਰੇ, ਰੋਟੀ ਹਾਊਸ ਪਿੰਡ ਆ ਸਾਡਾ।
ਕਿਹੜੀ ਜਗ੍ਹਾ ਤੋਂ ਬਾਈ ਤੁਸੀਂ? ਅੱਛਾ ਜੀ, ਮੋਬਾਈਲ ਨੰਬਰ ਬੋਲ ਦਿਓ ਬਾਈ ਜੇ ਕਿਸੇ ਨੇ ਲੈਣੇ ਹੁੰਦੇ ਨੇ।
ਮੋਬਾਈਲ ਨੰਬਰ 90561 36405 ਵੀਰੇ।
ਕਿਹੜੀਆਂ ਕਿਹੜੀਆਂ ਬਰੀਡ ਤੇ ਬਾਈ ਆਪਣੇ?
ਆਪਣੇ ਲਵੇ ਸਾਰੀਆਂ ਹੀ ਅਵੇਲੇਬਲ ਹੋ ਜਾਣਗੀਆਂ ਵੀਰੇ, ਬਸ ਪਹਿਲਾਂ ਇੱਕ ਵਾਰੀ ਫੋਨ ਕਰਕੇ ਦੱਸ ਦਿਓ ਵੀ ਕਿਹੜੀ ਚਾਹੀਦੀ।
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਆ ਜਿਵੇਂ?
ਕੁਆਲਿਟੀ ਵੀਰੇ ਆਪਣੇ ਲਵੇ ਵਧੀਆ ਹੀ ਹੁੰਦੀ ਆ। ਜਿਵੇਂ ਇਹਦਾ ਬੱਚਾ ਵੀਰੇ ਅਸੀਂ 10,000 ਤੋਂ ਸ਼ੁਰੂ ਹੁੰਦਾ ਹੈਗਾ।
ਠੀਕ ਹੈ।
ਪੱਪੀ ਇਹਦਾ ਛੋਟਾ ਵਾ।
ਠੀਕ ਹੈ। ਕਿਵੇਂ ਕਿਵੇਂ ਰਿਸਪੌਂਸ ਇੱਥੇ?
ਰਿਸਪੌਂਸ ਵੀਰੇ ਵਧੀਆ, ਤੁਸੀਂ ਆਪ ਚੈੱਕ ਕਰ ਸਕਦੇ ਹੋ, ਸਾਰੇ ਦੇਖ ਦੇਖ ਕੇ ਜਾਂਦੇ ਨੇ।
ਠੀਕ।
ਹੈਲੋ।
ਹਾਂਜੀ, ਤਾਂ ਇੱਥੇ ਅਗਰਵਾਲ ਜੀ ਦੀ ਦੁਕਾਨ ਹੈ, ਇਹਨਾਂ ਕੋਲੇ ਵੀ ਕਾਫੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਬਰੱਸ਼ ਵਗੈਰਾ ਨੇ ਡੌਗਸ ਵਾਸਤੇ, ਤੇ ਥੋੜੇ ਬਹੁਤ ਜਿਹੜੇ ਛੋਟੇ ਡੌਗਸ ਹੁੰਦੇ ਉਹਨਾਂ ਲਈ ਟੋਏ ਵਗੈਰਾ ਵੀ ਪਾਏ ਨੇ। ਤਾਂ ਹਾਂਜੀ ਭਾਜੀ, ਡਿਟੇਲ ਦਿਓ ਆਪਣੀ।
ਸਰ, ਮੈਂ ਮੁਕੁਲ ਅਗਰਵਾਲ ਹਾਂ, ਮੇਰੀ ਸ਼ਾਪ ਦਾ ਨਾਮ ਜਸਟ ਫॉर ਪੈਟਸ ਹੈ ਔਰ ਮੇਰੇ ਕੋਲ ਡੌਗ ਦੀ ਸਾਰੀ ਅਸੈਸਰੀਜ਼ ਮਿਲ ਜਾਂਦੀ ਹੈ। 70 ਕਿਲੋਮੀਟਰ ਮੈਂ ਕਵਰ ਕਰਦਾ, ਹੋਲਸੇਲ ਮੈਂ ਸਪਲਾਈ ਕਰਦਾ ਹਾਂ ਜੀ। ਡੌਗ ਕੇਜਸ ਹੋ ਗਏ, ਫੂਡ ਹੋ ਗਿਆ, ਬਿਸਕਿਟਸ ਹੋ ਗਏ, ਅਸੈਸਰੀਜ਼, ਗਰੂਮਿੰਗ ਆਈਟਮ ਸਾਰਾ ਕੁਝ ਹੈ।
ਠੀਕ ਹੈ ਜੀ।
ਹੋਮ ਡਿਲੀਵਰੀ ਵੀ ਮਿਲ ਜਾਂਦੀ ਹੈ ਫ੍ਰੀ ਆਫ ਕਾਸਟ, ਉਹਦੇ ਕੋਈ ਚਾਰਜੇਸ ਨਹੀਂ ਹੈਗੇ ਹੈ।
ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
9041417193। ਕੋਈ ਆਪਣੀ ਸ਼ਾਦੀ ਹੋਵੇ, ਕੋਈ ਫੰਕਸ਼ਨ ਹੈ, ਦੀਵਾਲੀ, ਹੋਲੀ ਦੇ ਡਰੈਸਸ ਆ ਚੁੱਕੇ ਹਨ ਸਾਡੇ ਕੋਲ। ਜੇ ਤੁਸੀਂ ਕੋਈ ਡੌਗ ਲਈ ਹੋਲੀ ਦੇ ਡਰੈਸ ਲੈਣੇ, ਦੀਵਾਲੀ ਦੇ ਆਏ ਹੋਏ ਸੀਗੇ।
ਅੱਛਾ ਜੀ, ਠੀਕ ਹੈ ਜੀ।
ਕੋਈ ਸ਼ਾਦੀ ਹੋ, ਵਿਆਹ ਹੋਵੇ, ਉਹਦੇ ਕੋਈ ਫੰਕਸ਼ਨ 'ਚ ਕੋਈ ਡਰੈਸ ਸਿਲਵਾਣੀ ਹੈ, 15 ਦਿਨ ਦਾ ਟਾਈਮ ਦਿਓ, ਪ੍ਰੋਪਰ 20% ਐਕਸਟਰਾ ਡਿਸਕਾਊਂਟ ਦੇਵਾਂਗੇ ਹੋਰ।
ਜੇ ਸਾਡਾ ਵਲੌਗ ਦੇਖ ਕੇ ਆਊਗਾ, ਮਾਨਤਾਨ ਕਰੋਗੇ ਜੀ? ਠੀਕ ਹੈ ਜੀ, ਚਲੋ ਠੀਕ ਹੈ ਜੀ। ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ ਜੀ। ਇਹ ਦੇਖੋ, ਜਮੀ ਸ਼ੇਰ ਦਾ ਬੱਚੇ ਲੱਗ ਰਿਹਾ, ਤੇ ਭਾਜੀ ਪਟਿਆਲੇ ਤੋਂ ਨੇ। ਕਿਹੜੀ ਬਰੀਡ ਹੈ ਜੀ ਇਹ ਵਾਲੀ?
ਇਹ ਤਿੱਬਤੀਅਨ ਮੈਸਟਿਫ ਹੈ ਜੀ।
ਅੱਛਾ ਜੀ, ਤੇ ਇਹਦਾ ਬੈਕਗ੍ਰਾਉਂਡ ਸਰ?
ਇਹ ਹੈਕਟਰ ਕੁੱਤੇ ਦਾ ਬੱਚਾ ਜੀ।
ਅੱਛਾ ਜੀ, ਅੱਛਾ। ਸਕਦੇ ਹੋ ਜੀ, ਜਰਮਨ ਸ਼ੈਫਰਡ ਡੌਗ ਪੂਰੇ ਐਕਟਿਵ ਨੇ, ਘਰ ਦੀ ਰਖਵਾਲੀ ਵਾਸਤੇ ਵਧੀਆ ਹੁੰਦੇ ਨੇ ਇਹ ਪੂਰੇ। ਕਿਵੇਂ, ਵਧੀਆ ਇੰਜੋਏ? ਕਿਵੇਂ ਲੱਗ ਰਿਹਾ ਜੀ?
ਵਧੀਆ ਵਧੀਆ ਨਜ਼ਾਰਾ।
ਤੁਸੀਂ ਲੈਣਾ ਕੋਈ ਹੈਗਾ?
ਹੈਗਾ ਆਪਣੇ ਕੋਲੇ।
ਠੀਕ ਹੈ ਜੀ, ਹਸਕੀ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਜਾਣੇ ਲੋਕ ਆਏ ਹੋਏ ਆ ਹਨਾ, ਵਧੀਆ ਇੰਜੋਏ ਕਰ ਰਹੇ ਨੇ। ਤੇ ਕਾਫੀ ਵੈਰਾਈਟੀ ਦੇ ਇੱਥੇ ਡੌਗ ਵੀ ਨੇ, ਛੋਟੇ ਛੋਟੇ ਨੇ, ਵੱਡੇ ਤੋਂ ਵੱਡੇ, ਜਿਹੜੇ ਮੈਂ ਵੀ ਨਹੀਂ ਕਦੇ ਦੇਖੇ ਹੈਗੇ। ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਪੈਟ ਸ਼ਾਪਸ ਵੀ ਨੇ ਇੱਥੇ, ਜਿੱਥੇ ਤੁਹਾਨੂੰ ਇਹਨਾਂ ਦੀ ਐਸੈਸਰੀ ਵਗੈਰਾ ਮਿਲ ਜਾਂਦੀ ਆ। ਤੇ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਤਾਂ ਇਹ ਬਾਈਆਂ ਦਾ ਸਟੱਡ ਫਾਰਮ ਹੈ। ਤੇ ਕਿਹੜੀ ਜਗ੍ਹਾ ਤੋਂ ਬਾਈ ਤੁਸੀਂ?
ਆਪਾਂ ਧੂਰੀ ਤੋਂ ਜੀ।
ਧੂਰੀ ਤੋਂ।
ਹਾਂਜੀ ਬਾਈ।
ਤੇ ਕਿਹੜੀ ਕਿਹੜੀ ਕੁਆਲਿਟੀ ਦੇ ਆਪਣੇ ਕੋਲੇ ਹੁੰਦੇ ਆ ਬਾਈ?
ਆਪਣੇ ਕੋਲ ਹੀ ਆਲ ਬਰੀਡ ਦੀ ਪੱਪੀ ਹੁੰਦੇ ਨੇਗੇ।
ਠੀਕ ਹੈ ਜੀ,
ਹਾਂ, ਸੇਲ ਐਂਡ ਪਰਚੇਜ ਦਾ ਕੰਮ ਆ ਜੀ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ।
ਹਾਂ, 6284965759 ਜੀ।
ਤੇ ਡਿਲੀਵਰੀ ਆਲ ਓਵਰ ਇੰਡੀਆ ਜੀ?
ਡਿਲੀਵਰੀ ਆਲ ਓਵਰ ਇੰਡੀਆ ਅਵੇਲੇਬਲ ਹੈ ਜੀ।
ਅੱਛਾ ਅੱਛਾ, ਤੇ ਵਧੀਆ ਨੇ।
ਹਾਂ,
ਇਹ ਸ਼ਿਟਜੂ ਆ ਗਿਆ ਜੀ?
ਆਹ ਸ਼ਿਟਜੂ ਦਾ ਮੇਲ ਆ ਜੀ, ਆਹ ਲੈਬਰਾਡੋਰ ਦਾ ਜੀ, ਆਹ ਰੋਟਵਾਈਲਰ ਮੇਲ।
ਅੱਛਾ ਜੀ, ਓਕੇ ਓਕੇ। ਕੀ ਕੀ ਰੇਂਜ ਚ ਨੇ ਜੀ ਇਹ
ਇਹ ਰੋਟਵਾਈਲਰ ਦਾ ਰੇਟ ਹੈ ਜੀ 18,000 ਰੁਪਏ ਰੇਟ ਹੈ ਜੀ। ਇਹਦਾ 15,000 ਰੁਪਏ ਰੇਟ ਹੈ ਜੀ।
ਸ਼ਿਟਜੂ?
ਇਹ ਦੇ ਦਾਂਗੇ 14,000 ਰੁਪਏ ਦਾ ਜੀ।
ਠੀਕ ਹੈ ਜੀ।
ਕਿਹੜੀਆਂ ਨੇ ਆਹ? ਕਿਹੜੀ?
ਪਰਸ਼ੀਅਨ।
ਪਰਸ਼ੀਅਨ। ਹਾਂ, ਬੜੀ ਕਿਊਟ ਹੁੰਦੀਆਂ ਨੇ। ਹਾਂ।
ਹਸਕੀ ਜੀ। ਕਿਹੜੀ ਜਗ੍ਹਾ ਤੋਂ ਭਾਜੀ ਤੁਸੀਂ?
ਅਨੰਦਪੁਰ ਕਲੌੜ ਜੀ, ਅਨੰਦਪੁਰ ਕਲੌੜ।
ਹੈ ਜੀ, ਅਨੰਦਪੁਰ ਕਲੋਸ। ਤੇ ਸਾਰੀ ਹਸਕੀ ਬਰੀਡ ਹੈ ਜੀ ਤੁਹਾਡੇ ਕੋਲ?
ਹਸਕੀ ਬਰੀਡ ਹੈ।
ਅੱਛਾ ਜੀ, ਇਹ ਵਾਲਾ ਕਿਹੜਾ ਪੱਪੀ ਹੈ?
ਇਹ ਫੀਮੇਲ ਹੈ ਜੀ।
ਅੱਛਾ ਜੀ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਕਈ ਵਾਰੀ।
7814261176।
ਹਾਂ, ਕਈ ਵਾਰੀ ਕਿਸੇ ਨੇ ਪਰਚੇਜ਼ ਕਰਨਾ ਹੁੰਦਾ, ਤੁਹਾਨੂੰ ਕੰਟੈਕਟ ਕਰ ਲੇਗਾ।
ਭਾਜੀ, ਦੋਨੇ ਬੁੱਕ ਹੋ ਗਏ ਬੱਚੇ, ਦੋਨੇ ਬੁੱਕ ਹੋ ਗਏ ਬੱਚੇ।
ਕਿਹੜੀ ਹੈ ਭਾਜੀ ਇਹ?
ਇਹ ਪਰਸ਼ੀਅਨ ਕੈਟ ਹੈ ਜੀ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਬਠਿੰਡਾ ਤੋਂ ਆਏ ਹਾਂ ਜੀ।
ਅੱਛਾ, ਮੋਬਾਈਲ ਨੰਬਰ ਦੱਸਿਓ ਜੀ ਆਪਣਾ।
7828800022। ਆਪਣੇ ਕੋਲੇ ਜੀ ਪਰਸ਼ੀਅਨ ਕੈਟ ਦੇ ਵਿੱਚ ਆਲ ਕਲਰ, ਆਪਣੇ ਆਲ ਇਹਦੇ ਆਪਣਾ ਜਿਵੇਂ ਕੁਆਲਿਟੀ ਹੁੰਦੀ ਹੈ, triple coat, doll face, punch face, ਸਾਰੇ ਅਵੇਲੇਬਲ ਹੈ ਜੀ ਕੈਟ ਦੇ ਵਿੱਚ ਔਰ ਡੌਗ ਦੇ ਵਿੱਚ। ਆਲ ਬਰੀਡ ਆਪਣੇ ਕੋਲੇ ਹਰ ਟਾਈਮ ਅਵੇਲੇਬਲ ਹੁੰਦੀ।
ਤੇ ਆਲ ਓਵਰ ਇੰਡੀਆ ਡਿਲੀਵਰੀ ਜੀ ਅਵੇਲੇਬਲ ਹੈ ਜੀ?
ਹਾਂ, ਡਿਲੀਵਰੀ ਹਾਂਜੀ।
ਤਾਂ ਹਾਂਜੀ, ਜੇ ਕਿਸੇ ਨੇ ਬਾਏ ਕਰਨਾ ਹੋਣ ਹਨਾ, ਤਾਂ ਦੇਖ ਸਕਦੇ ਹੋ, ਬਹੁਤ ਹੀ ਕਿਊਟ ਹੈ ਇਹ। ਤੇ ਇਹਨਾਂ ਕੋਲ ਹੋਰ ਬਹੁਤ ਜ਼ਿਆਦਾ ਕੁਆਲਿਟੀ ਹੈਗੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਮੈਂ ਸਕਰੀਨ ਤੇ ਨੰਬਰ ਸ਼ੋਅ ਕਰ ਰਿਹਾ। ਓਕੇ ਜੀ, ਕਿਵੇਂ ਰਿਸਪੌਂਸ ਹੈ ਇੱਥੇ?
ਰਿਸਪੌਂਸ ਵਧੀਆ ਜੀ।
ਵਧੀਆ ਹੈ?
ਹਾਂਜੀ।
ਚਲੋ ਠੀਕ ਹੈ। ਹਾਂਜੀ, ਤਾਂ ਤੁਸੀਂ ਦੇਖਿਆ ਡੌਗ ਸ਼ੋਅ ਸਾਡੇ ਨਾਲ, ਤਾਂ ਕਿਵੇਂ ਲੱਗਿਆ? ਪਹਿਲਾਂ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਊ ਜ਼ਰੂਰ ਦਿਓ। ਬਾਕੀ ਜੇ ਕਿਸੇ ਨੇ ਡੌਗ ਬਾਏ ਕਰਨੇ ਆ, ਮੈਂ ਨੰਬਰ ਵਗੈਰਾ ਦਿੱਤੇ ਨੇ ਕਈਆਂ ਸ਼ਾਪਸ ਦੇ, ਤਾਂ ਤੁਸੀਂ ਉਹਨਾਂ ਤੋਂ ਬਾਏ ਵੀ ਕਰ ਸਕਦੇ ਹੋ। ਤਾਂ ਕਿਵੇਂ ਲੱਗਿਆ ਜੀ?
ਮੈਂ ਤਾਂ ਇਹ ਕਹਿੰਦੀ ਡੌਗਸ ਨੂੰ ਅਡਾਪਟ ਕਰਨਾ ਚਾਹੀਦਾ ਹੈ, ਬਟ ਜੇ ਕੋਈ ਬਰੀਡ ਦਾ ਡੌਗ ਲੈਣਾ ਚਾਹੁੰਦਾ ਹੈ ਤਾਂ ਇੱਥੋਂ ਦੀ ਆ ਕੇ ਜੈਨੂਇਨ ਡੌਗਸ ਮਿਲ ਜਾਂਦੇ ਨੇ। ਤਾਂ ਕੰਟੈਕਟ ਨੰਬਰ ਦਿੱਤੇ ਨੇ, ਕੰਟੈਕਟ ਕਰ ਸਕਦੇ ਹੋ।
ਸਹੀ ਗੱਲ ਹੈ ਜੀ, ਬਿਲਕੁਲ ਪਰਚੇਸ ਕਰੋ ਔਰ ਨੈਕਸਟ ਪਲੀਜ਼।
ਅਡਾਪਟ ਕਰੋ।
ਜੋ ਮੈਡਮ ਨੇ ਕਿਹਾ ਸਹੀ ਹੈ ਬਸ।
ਮਤਲਬ ਸਾਰੇ ਕਾਪੀ ਪੇਸਟ ਵਾਲੇ ਨੇ, ਤਾਂ ਦੇਖ ਸਕਦੇ ਹੋ ਪਿੱਛੋਂ ਬਹੁਤ ਬਹੁਤ ਐਵੇਂ ਦੇ ਹੈਗੇ ਨੇ।
ਮੈਂ ਨਾ ਬੈਲਾਂ ਲੈ ਕੇ ਆਣਾ ਸੀਗਾ, ਮੋਢੇ ਤੇ ਬਿਠਾ ਕੇ ਘੁੰਮਣਾ ਸੀਗਾ।
ਹਾਂ, ਤੇ ਕਾਫੀ ਜ਼ਿਆਦਾ ਬੱਚੇ ਵਿਕ ਗਏ ਨੇ, ਇੱਕ ਦੋ ਹੀ ਬਚੇ ਨੇ, ਉਹ ਵੀ ਸ਼ਾਮ ਤੱਕ ਹੋ ਜਾਣਾ।
ਵਿਚਾਰੀ ਬਿਠਾਈ ਨਹੀਂ ਹੋਈ ਸੀ।
ਤੇ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀਡੀਓਜ਼ ਲਈ ਜੁੜੇ ਰਹੋ ਸਾਡੇ ਨਾਲ।
ਮਿਲਦੇ ਨੈਕਸਟ ਵਲੌਗ 'ਚ।
ਮਿਲਦੇ ਹਾਂ।